ਉਸੀ ਪਿਛਲੇ ਦਿਨਾਂ 'ਚ ਦੇਖਿਆ ਹੋਣਾ ਕਿ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਸਿਟੀ ਏਰੀਆ 'ਚ ਚਾਹੇ ਸਬੀਗਿਨ ਸਿਟੀ ਵਾਂਸੀ 'ਚ ਦੋ ਸੀ ਉਹਦੇ 'ਚ ਕਾਫੀ ਜਿਹੜਾ ਟੂ-ਵੀਲਰ ਚੋਰੀ ਦੀਆਂ ਵਾਰਦਾਤਾਂ ਵਧੀਆਂ ਸੀਆਂ ਇਹਦੇ 'ਚ ਪੁਲਿਸ ਨੇ ਆਪਣਾ ਮੁਕੱਦਮਾ ਨੰਬਰ 322 31225 ਨੂੰ ਅੰਡਰ ਸੈਕਸ਼ਨ 303 2 ਤੇ 317 2 ਬੀ ਐਨਐਸ ਥਾਣਾ ਕਨਾਲ ਕਲੋਨੀ ਦੱਜ ਕਰਕੇ ਕਾਰਵਾਈ ਸ਼ੁਰੂ ਕੀਤੀ ਸੀ ਵੱਖ-ਵੱਖੀਆਂ ਟੀਮਾਂ ਬਣਾਈਆਂ ਗਈਆਂ ਤੇ ਸੀਸੀਟੀਵੀ ਕੈਮਰਿਆਂ ਦੀਆਂ ਫੁਟੇਜ ਵਗੈਰਾ ਚੈੱਕ ਕਰਕੇ ਇਹਦੀ ਪਹਿਲਾਂ ਚੋਰਾਂ ਦੀ ਪਛਾਣ ਕੀਤੀ ਗਈ ਫਿਰ ਛਾਪੇਮਾਰੀ ਕਰਕੇ ਤੇ ਇਹਦੇ ਵਿੱਚ ਦੋ ਜਿਹੜੇ ਰੋਸ਼ੀਆ ਸੁਤਵੰਤ ਸਿੰਘ ਐਲਿਆਸ ਦੀਪੂ ਤੇ ਕੁਲਵਿੰਦਰ ਸਿੰਘ ਉਰਫ ਮੱਕਾ ਇਹ ਗ੍ਰਿਫਤਾਰ ਕੀਤੇ ਤੇ ਇਹਨਾਂ ਦੇ ਕੋਲੋਂ ਹੁਣ ਤੱਕ 9 ਮੋਟਰਸਾਈਕਲ ਬਰਾਮਦ ਹੋ ਚੁੱਕੇ ਆ ਕਿੱਥੇ ਚੋਰੀ ਦੀ ਵਾਰਦਾਤ ਕਿਸ ਸਮੇਂ ਕਰਦੇ ਸੀ ਇਹਦੀ ਇਹਨਾਂ ਦਾ ਕੋਈ ਟਾਈਮ ਨਹੀਂ ਸੀ ਦਿਨੇ ਵੀ ਕਰਦੇ ਸੀ ਸ਼ਾਮ ਨੂੰ ਵੀ ਕਰਦੇ ਸੀ ਜੋ ਵੀ ਕੋਈ ਮੋਟਰਸਾਈਕਲ ਵਾਰਸ ਖੜਾ ਦੇਖਿਆ ਜਿਹੜਾ ਕੋਈ ਪਾਰਕਿੰਗ 'ਚ ਨਹੀਂ ਨਿਗਾਹ ਰੱਖਦੇ ਸੀਗੇ ਵੀ ਦੇਖ ਉਹ ਵੀ ਮਾਲਕ پارک ਕਰਕੇ ਦੂਰ ਚਲਾ ਗਿਆ ਤੇ ਸੈਕੰਡ ਹੈਂਡ ਜਿਆਦਾ ਮੋਟਰਸਾਈਕਲ ਹੁੰਦੇ ਸੀ ਜਿਨ੍ਹਾਂ ਨੂੰ ਕੋਈ ਵੀ ਚਾਬੀ ਲੱਗ ਜਾਂਦੀ ਹੈ ਉਹਨਾਂ ਨੂੰ ਚੋਰੀ ਕਰਦੇ ਸੀ ਕਿਹੜੇ ਖਾਣੇ ਦਾ ਮਸੇਜ ਇਹ ਜਿਹੜਾ ਪਰਚਾ ਦਿੱਤਾ ਗਿਆ ਸੀ ਜਾਂ ਇੱਕ ਨਾਲ ਕलोनी ਦਿੱਤਾ ਗਿਆ ਸੀ ਪਰ ਤੇ ਵਾਰਦਾਤਾਂ ਆਪਣੇ ਸ਼ਹਿਰ 'ਚ ਹੀ ਹੋਈਆਂ ਤੇ ਨਾਲ ਲੱਗਦੇ ਸ਼ਹਿਰਾਂ 'ਚ ਹੀ ਹੋਈਆਂ ਇਹਨਾਂ ਦਾ ਪਹਿਲਾਂ ਕਿਉਂ ਹਾਂ ਜੀ ਜੀ ਜਿਹੜਾ ਸਤਵੰਤ ਸਿੰਘ ਹੈ ਉਹਦੇ ਤੇ ਮੁਕੱਦਮਾ ਨੰਬਰ 4 104 2023 ਚ ਥਾਣਾ ਥਰਮਲ ਵਿਖੇ ਦਰਜ ਹੋਇਆ ਸੀ ਜੀ ਉਦੋਂ ਵੀ ਇਹਦੇ ਤੋਂ ਤਿੰਨ ਮੋਟਰਸਾਈਕਲ ਚੋਰੀ ਹੋਈ ਸੀ ਕਿ ਕਿੱਥੋਂ ਦੇ ਰਹਿੰਦੇ ਲੋਕ ਲੈ ਕੇ ਮੰਦੇ ਨਹੀਂ ਜੀ ਹੁਣ ਤਾਂ ਦੋਨੋਂ ਇੱਥੇ ਰਹਿੰਦੇ ਆਪਸ ਜੀਜਾ ਸਾਲਾ ਤੇ ਇਹਨਾਂ ਚੋਂ ਇੱਕ ਤਾਂ ਜਿਲ੍ਹਾ ਬਰਨਾਲੇ ਨਾਲ ਸੰਬੰਧਤ ਹੈ ਤੇ ਇੱਕ ਸ੍ਰੀ ਮੁਕਸਰ ਸਾਹਿਬ ਤੋਂ ਇੱਕ ਕੰਪਨੀ ਦੇ ਮੋਟਰਸਾਈਕਲ ਚੋਰੀ ਕਰਦੇ ਸੀ ਕਿ ਬੱਕਰੇ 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 ਟੂ-ਵీలਰ ਕੰਮ ਕਰ ਸਰਾਹੀ ਕਰਦੇ ਸੀ ਨਹੀਂ ਬੇਰੋਜ਼ਗਾਰ ਨੇ ਜੀ ਤੇ ਅਸੀਂ ਕੁਝ ਕਰਦੇ ਸੀਗੇ ਇਹ